ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਰਿਆਂ ਨੂੰ ਪਤਾ ਹੈ ਕਿ 21 ਤਾਰੀਖ ਨੂੰ 21 ਮਈ ਨੂੰ ਮੈਂ ਸ਼੍ਰੀ ਅਕਾਲ ਤਖਤ ਸਹਿਬ ਨਤਮਸਤਕ ਹੋਇਆ ਆਪਣੇ ਆਪ ਨੂੰ ਪੇਸ਼ ਕੀਤਾ ਦਰਬਾਰ ਸਾਹਿਬ ਮੈਂ ਨਮਸਕਾਰ ਕੀਤੀ ਜੋ ਜੋ ਘਟਨਾ ਕਰਮ ਸਾਰਾ ਤੁਸੀਂ ਘਰਾਂ ਵਿੱਚ ਬੈਠ ਕੇ ਚੈਨਲਾਂ ਦੇ ਉੱਤੇ ਵੇਖਿਆ ਸਾਰੇ মিডিਏ ਨੇ ਉਹਨੂੰ ਕਵਰ ਕੀਤਾ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਉਹਦੇ ਸਬੰਧ ਵਿੱਚ ਹੁੰਦੇ ਹਨ ਆਪਣੇ ਆਪਣੇ ਤਰੀਕੇ ਨਾਲ ਸਾਰੇ ਸੋਚਦੇ ਹਨ ਇਹੀ ਬੰਦੇ ਸੋਚਦੇ ਭਾਈ ਸਾਹਿਬ ਕਿਉਂ ਝੁਕ ਗਏ ਤੁਹਾਨੂੰ ਕੀ ਲੋੜ ਪਈ ਸੀ ਕਿਸੇ ਨੇ ਕਹਿਣਾ ਜੀ ਇਹਨਾਂ ਨੇ ਥੁੱਕ ਕੇ ਚੱਟ ਲਿਆ ਕਿਸੇ ਨੇ ਕਹਿਣਾ ਬਹੁਤ ਚੰਗਾ ਕੰਮ ਹੋਇਆ ਹਾਲਾਂਕਿ ਬਹੁਤੀ ਸੰਗਤ ਨੇ 90% ਕਹਿ ਲੋ ਇਸ ਗੱਲ ਨੂੰ ਚੰਗਾ ਮੰਨਿਆ ਔਰ ਬੜਾ ਵਧੀਆ ਸਾਨੂੰ ਸੁਨੇਹਾ ਦਿੱਤਾ ਕਿ ਬਹੁਤ ਚੰਗਾ ਹੋਇਆ ਭਾਈ ਸਾਹਿਬ ਖੁਸ਼ੀ ਵਾਲੀ ਗੱਲ ਹੋਈ بڑے ਜਥਿਆਂ ਦੇ ਰਾਗੀ ਸਿੰਘਾਂ ਦੇ ਪ੍ਰਚਾਰਕਾਂ ਦੇ ਵੀ ਮੈਨੂੰ ਫੋਨ ਆਏ ਐਪਰੀਸ਼ੀਏਟ ਕੀਤਾ ਸਾਰਿਆਂ ਨੇ ਪਰ ਇੱਕ ਗੱਲ ਮੈਂ ਵੇਖਦਾ ਮੈਨੂੰ ਸਿੰਘਾਂ ਨੇ ਜਦੋਂ ਸਾਰਾ ਦੱਸਿਆ ਕੋਈ ਕਹਿੰਦਾ ਜੀ ਆਹ ਕਾਰਨ ਬਣਿਆ ਕੋਈ ਕਹਿੰਦਾ ਜੀ ਆਹ ਕਾਰਨ ਬਣਿਆ ਜਿੰਨੇ ਮੂੰਹ ਉਨੀਆਂ ਗੱਲਾਂ ਆਪੋ ਆਪਣੇ ਆਈਡੀਏ ਅਸੀਂ ਲਾਉਣ ਲੱਗ ਜੰਨੇ ਆ ਤੇ ਉਹਦੇ ਸਬੰਧ ਵਿੱਚ ਮੈਂ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਰਨੀ ਸੀ ਕਿ ਇੱਕ ਗੱਲ ਪੱਕੀ ਹੈ ਕਿਸੇ ਵੀ ਗੱਲ ਤੇ ਜਿੰਨਾ ਚਿਰ ਮੇਰਾ ਮਨ ਕਨਵਿੰਸ ਨਾ ਹੋਵੇ ਮੈਂ ਖੁਦ ਕਨਵਿੰਸ ਨਾ ਹੋਵਾਂ ਮੈਂ ਛੇਤੀ ਛੇਤੀ ਉਹ ਗੱਲ ਮੰਨਦਾ ਨਹੀਂ ਜਦੋਂ ਉਹ ਸਮਾਂ ਆਇਆ ਸੀ ਭਾਈ ਭਪਿੰਦਰ ਸਿੰਘ ਹੋਣਾ ਦੀ ਮੌਤ ਹੋਈ ਸੀ ਮੈਨੂੰ ਸਾਰੀ ਸਰਕਾਰ ਨੇ ਉਦੋਂ ਜ਼ੋਰ ਲਾ ਲਿਆ ਸੀ ਕਿ ਤੁਸੀਂ ਇੰਨਾ ਬੈਠ ਜਾਓ ਜਾ ਕੇ ਤੇ ਮੈਂ ਨਹੀਂ ਸੀ ਮੰਨਿਆ ਇਹ ਜਦੋਂ ਅਕਾਲ ਤਖਤ ਸਾਹਿਬ ਦਾ ਫੈਸਲਾ ਵੀ ਆਇਆ ਉਸ ਤੋਂ ਬਾਅਦ ਵੀ ਕਈ ਦਫਾ ਇਹ ਗੱਲਾਂ ਹੋਈਆਂ ਕਿ ਚੱਲੀਏ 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 ਮੈਂ ਬਹੁਤ ਕੁਝ ਸੋਚਦਾ ਸੀ ਪਰ ਇੱਕ ਟਾਈਮ ਆਇਆ ਜਦੋਂ ਨਾ ਅਸੀਂ ਬਾਹਰ ਮੁਖੀ ਨਾ ਰਹਿ ਕੇ ਅੰਤਰਮੁਖੀ ਹੋਣਾ ਸਿੱਖਿਆ ਆਪਣੇ ਮਨ ਤੇ ਕੰਮ ਕੀਤਾ 11 ਦਿਨ ਦਾ ਮੈਂ ਕੈਂਪ ਲਾਇਆ ਆਪਣਾ ਮੇਰਾ ਮਨ ਇੰਨਾ ਪਿਆਰ ਨਾਲ ਭਰ ਗਿਆ ਜਿਦਾਂ ਇੱਕ ਬੱਚੇ ਦਾ ਕੋਮਲ ਮਨ ਹੁੰਦਾ ਹੈ ਇਸ ਤਰ੍ਹਾਂ ਮਨ ਹੋ ਗਿਆ ਬਿਲਕੁਲ ਸ਼ੁੱਧ ਹੋਇਆ ਸਾਫ਼ ਹੋਇਆ ਮੇਰੇ ਮਦਰ ਦੀ ਡੈਥ ਤੋਂ ਪਹਿਲਾਂ ਦੀ ਗੱਲ ਹੈ ਉਹ ਦਿਨ ਤੋਂ ਲੈ ਕੇ ਪਿਛਲੇ ਪੌਣੇ 2 ਸਾਲਾਂ ਵਿੱਚ ਮੈਂ ਕਦੇ ਵੀ ਕਿਸੇ ਬੰਦੇ ਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਹੋ ਸਕਦਾ ਮਾੜੀ ਮੋਟੀ ਕਿਤੇ ਕੋਈ ਗੱਲ ਇਕਾ ਦੁੱਕਾ ਹੋਈ ਹੋਵੇ ਨਹੀਂ ਤੇ ਮੈਂ ਗੱਲ ਨਹੀਂ ਕੀਤੀ ਜਦੋਂ ਵੀ ਮੈਨੂੰ ਮੌਕਾ ਮਿਲਿਆ ਸਟੇਜ ਤੇ ਬੈਠਣ ਦਾ ਮੈਂ ਇੱਕੋ ਹੀ ਗੱਲ ਕਰਦਾ ਰਿਹਾ ਮਨ ਤੇ ਕੰਮ ਕਰੋ ਆਪਣੇ ਮਨ ਦੀ ਗੱਲ करिए ਮਨ ਨੂੰ ਸਮਝੀਏ ਫਿਰ ਮੈਂ ਉਹ ਜਿਹੜਾ ਆਪਣੇ ਆਪ ਦੀ ਸਾਧਨਾ ਕੈਂਪ ਜਿਹੜਾ ਹੈ ਨਾ ਉਹ ਫਿਰ ਮੈਂ ਆਪਣੇ ਕੁਝ ਬੰਦਿਆਂ ਨੂੰ ਵੀ ਕੈਂਪ ਲਵਾਇਆ 400 ਦੇ ਕਰੀਬ ਕਹਿ ਲਓ वर्ल्ड वाइड ਅਸੀਂ ਕੈਂਪ ਲਾ ਚੁੱਕੇ ਜਿੰਨਾਂ ਜਿੰਨਾਂ ਵੀਰਾਂ ਨੇ ਭੈਣਾਂ ਨੇ ਸਾਡੇ ਕੈਂਪ 'ਚ ਹਾਜ਼ਰੀ ਭਰੀ ਤੇ ਉਹਦੇ ਵਿੱਚ ਕਈ ਗੱਲਾਂ ਸਮਝ ਆਈਆਂ ਵੀ ਅਸਲ ਜਿਹੜੀ ਖੇਡ ਹੈ ਉਹ ਆਪਣੇ ਆਪ ਦੀ ਹੈ ਅਸਲ ਗੱਲ ਹੈ ਜੋ ਗੁਰੂ ਸਾਹਿਬ ਨੇ ਕਿਹਾ ਨਾ ਸਭ ਕਿਛ ਘਰ ਮੈਂ ਬਾਹਰ ਨਹੀਂ ਬਾਹਰ ਟੋਲੇ ਸੋ ਭਰਮ ਪੁਲਾਹੀਂ ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜਿਓ ਚਿਮ ਚਿਮ ਵਰਸਾਏ ਅੰਮ੍ਰਿਤ ਧਾਰਾ ਮਨ ਪੀਵੇ ਸੁਣ ਸ਼ਬਦ ਵਿਚਾਰਾ ਇਹ ਸਾਰਾ ਸ਼ਬਦ ਹੈ ਉਹ ਘਰ ਜਿਹੜਾ ਹੈ ਸਾਡਾ ਨਿਜ ਸਾਡਾ ਆਪਾ ਉਹ ਵੱਡੀ ਗੱਲ ਹੈ ਫੋਨ ਮਨ ਨੂੰ ਸਮਝਣ ਤੋਂ ਬਾਅਦ ਸਾਈਕੋਲੋਜੀ ਨੂੰ ਚੰਗੀ ਤਰ੍ਹਾਂ ਸਮਝਿਆ ਬਹੁਤ ਸਾਰੀਆਂ ਬੁੱਕਸ ਪੜ੍ਹੀਆਂ ਮਾਈਂਡ ਕਿਵੇਂ ਕੰਮ ਕਰਦਾ ਹੈ ਕੈਂਪ ਲਾਉਣ ਦੇ ਨਾਲ ਬਹੁਤ ਸਾਰੇ ਬੰਦਿਆਂ ਦੇ ਮਨ ਵਿੱਚ ਕੀ ਕੁਝ ਚੱਲਦਾ ਉਹਦਾ ਐਕਸਪੀਰੀਅੰਸ ਹੋਇਆ ਸਾਡੇਆਂ ਕੈਂਪਾਂ ਦੇ ਵਿੱਚ ਮਾਹਪੁਰਸ਼ਾਂ ਨੂੰ ਪਿਆਰ ਕਰਨ ਵਾਲੇ ਲੋਕ ਵੀ ਆਏ ਮਿਸ਼ਨਰੀ ਵਿਚਾਰਧਾਰਾ ਨੂੰ ਪਿਆਰ ਕਰਨ ਵਾਲੇ ਲੋਕ ਵੀ ਆਏ ਇਸ ਤੋਂ ਅੱਗੇ ਅਗਾਹ ਬਧੂ ਸੋਚਣ ਵਾਲੇ ਵੀਰ ਵੀ ਆਏ ਰੱਬ ਨੂੰ ਨਾ ਮੰਨਣ ਵਾਲੇ ਨਾਸਤਿਕ ਵੀ ਬੰਦੇ ਸਾਡੇ ਕੈਂਪ 'ਚ ਆਏ। ਉਹਨਾਂ ਦੇ ਵਿੱਚ ਮੈਂ ਬੈਠ ਕੇ ਇਹ ਗੱਲ ਚੰਗੀ ਤਰ੍ਹਾਂ ਵਿਚਾਰਦਾ ਰਿਹਾ ਵੀ ਮਨ ਕਿਵੇਂ ਹੈ? ਕੋਈ ਬੰਦਾ ਕਿਸੇ ਗਰੁੱਪ ਨਾਲ ਜੁੜ ਜਾਂਦਾ ਹੈ ਤਾਂ ਕੀ ਉਹਦਾ ਮਨ ਵੀ ਉਸੇ ਤਰ੍ਹਾਂ ਦਾ ਹੋ ਜਾਂਦਾ? ਪਰ ਮੈਂ ਵੇਖਿਆ ਬਹੁਤੇ ਅਸੀਂ ਗਰੁੱਪਾਂ ਨਾਲ ਆਪਣੀ ਈਗੋ ਨੂੰ ਪੱਠੇ ਪਾਉਣ ਵਾਸਤੇ ਜੁੜੇ ਰਹਿੰਦੇ ਆ ਉਹ ਚੀਜ਼ ਸਾਡੇ ਦਿਮਾਗ ਦੇ ਵਿੱਚ ਵੜੀ ਰਹਿੰਦੀ ਹੈ ਤੇ ਅਸੀਂ ਇੱਕ ਦੂਜੇ ਦੇ ਨਾਲ ਕਲੇਸ਼ ਪਾਈ ਰੱਖਦੇ ਆ ਲੜਾਈ ਪਾਈ ਰੱਖਦੇ ਆ ਇਹ ਕੁਝ ਸਾਡੇ ਦਿਮਾਗ 'ਚ ਚੱਲਦਾ ਰਹਿੰਦਾ ਮੈਂ ਗੱਲ ਨੂੰ ਸਮਝਿਆ ਕਿ ਯਾਰ ਆਪਣੇ ਮਨ ਤੇ ਕੰਮ ਨਾ ਕੀਤਾ ਸਾਡੇ ਕੁਝ ਵੀਰ ਪ੍ਰਚਾਰਕ ਵੀਰ ਨੇ ਜਿਹੜੇ ਹਿਪਨੋਟਾਈਜ਼ ਦੇ ਕਨਸੈਪਟ ਤੇ ਕੰਮ ਕਰਦੇ ਨੇ ਕਿਸੇ ਬੰਦੇ ਨੂੰ ਕਹਿਣਾ ਵੀ ਤੂੰ ਬੰਦਾ ਨਹੀਂ ਤੂੰ ਬੱਚਾ ਹੈ ਉਹ ਬੱਚਿਆਂ ਵਾਂਗੂ ਬੋਲਣ ਲੱਗ ਜਾਂਦਾ ਜਦੋਂ ਐਦਾਂ ਕਰਦੇ ਚੁਟਕੀ ਮਾਰਦੇ ਆ ਉਹਨੂੰ ਖੜੇ ਨੂੰ ਕਹਿ ਦਿੰਦੇ ਤੇਰੀਆਂ ਤੇਰੀਆਂ ਹੁਣ ਲੱਤਾਂ ਪੱਥਰ ਬਣ ਗਈਆਂ ਛੂੰ ਕਰਦੇ ਆ ਤਾਂ ਲੱਤਾਂ ਪੱਥਰ ਵਰਗੀਆਂ ਹੋ ਜਾਂਦੀਆਂ ਮੈਂ ਇਹ ਵੀ ਸਿੱਖਿਆ ਸ਼ੋ ਨਹੀਂ ਕੀਤਾ ਪਬਲਿਕ ਵਿੱਚ ਪਰ ਮੈਂ ਇਹ ਵੀ ਸਮਝਿਆ ਵੀ ਇਹ ਹੈ ਕੀ ਹੈ ਸਬਕੌਨਸ਼ੀਅਸ ਕੀ ਹੈ ਕੌਨਸ਼ੀਅਸ ਮਾਈਂਡ ਸਬਕੌਨਸ਼ੀਅਸ ਕੀ ਹੈ ਅਚੇਤ ਸੁਚੇਤ ਅਨਕੌਨਸ਼ੀਅਸ ਕੀ ਹੈ ਸੁਪਰਕੌਨਸ਼ੀਅਸ ਕੀ ਹੈ ਇਹਨਾਂ ਨਿੱਕਿਆ ਨਿੱਕਿਆ ਵਿਸ਼ਿਆਂ ਨੂੰ ਵੀ ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਕਾਫੀ ਹੱਦ ਤੱਕ ਉਹਦੇ ਵਿੱਚ ਮੈਂ ਕਾਮਯਾਬ ਵੀ ਹੋਇਆ ਉਸ ਤੋਂ ਬਾਅਦ ਫਿਰ ਸਮਾਂ ਲੰਘਦਾ ਗਿਆ ਮਨ ਇੰਨਾ ਭਰਿਆ ਭਰਿਆ ਭਾਵ ਜਿਹੜਾ ਅੰਦਰ ਹੈ ਨਾ ਸਾਡੇ ਅੰਦਰ ਭਾਵ ਕੀ ਚੱਲ ਰਿਹਾ ਕਿਸ ਭਾਵ ਵਿੱਚ ਜ਼ਿੰਦਗੀ ਜੀ ਰੋ ਜਿਵੇਂ ਆਪਾਂ ਕਹਿੰਦੇ ਨਾ ਵੀ ਕਿਸ ਗੇਰ ਵਿੱਚ ਗੱਡੀ ਚੱਲ ਰਹੀ ਹੈ ਪਹਿਲੇ ਚ ਕਿ ਦੂਜੇ ਚ ਕਿ ਤੀਜੇ ਚ ਕਿ ਚੌਥੇ ਚ ਇਦਾਂ ਤੁਹਾਡਾ ਮਾਈਂਡ ਕਿਸ ਇਮੋਸ਼ਨ ਚ ਚੱਲ ਰਿਹਾ ਪਿਆਰ ਵਾਲੇ ਇਮੋਸ਼ਨ ਵਿੱਚ ਨਫ਼ਰਤ ਵਾਲੇ ਇਮੋਸ਼ਨ ਵਿੱਚ ਜਾਂ ਬਦਲੇ ਵਾਲੇ ਇਮੋਸ਼ਨ ਵਿੱਚ ਸਾੜੇ ਦਾ ਇਮੋਸ਼ਨ ਆ ਰਿਹਾ ਇਹ ਸਾਰਾ ਕੁਝ ਮਾਈਂਡ ਦੀ ਗੇਮ ਹੈ ਮਨ ਵਿੱਚ ਕੀ ਚੱਲ ਰਿਹਾ ਹੈ? ਇਮੋਸ਼ਨ ਮਤਲਬ ਜਜ਼ਬਾਤ। ਕਿਹੜਾ ਜਜ਼ਬਾਤ ਤੁਹਾਡੇ ਤੇ ਕਿਸ ਟਾਈਮ ਹਾਵੀ ਹੈ? ਇਹ ਤੈਅ ਕਰਦਾ ਹੈ ਕਿ ਤੁਸੀਂ ਖੁਸ਼ ਹੋਵੋਗੇ ਜਾਂ ਤੁਸੀਂ ਦੁਖੀ ਹੋਵੋਗੇ। ਤੇ ਮੈਂ ਸਾਰੇ ਇਮੋਸ਼ਨ ਨੂੰ ਇਮੋਸ਼ਨਲ ਵਰਲਡ ਨੂੰ ਇੱਕ ਬਾਹਰਲਾ ਵਰਲਡ ਹੁੰਦਾ ਹੈ ਇੱਕ ਇਮੋਸ਼ਨਲ ਵਰਲਡ ਹੁੰਦਾ ਹੈ ਸਾਡੇ ਅੰਦਰ। ਉਹਨੂੰ ਸਮਝਿਆ। ਉਹਦੇ ਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਸੋਚਿਆ ਵੀ ਇਹ ਤੇ ਯਾਰ ਬਾਹਰ ਲੜਦੇ ਰਵਾਂਗੇ ਇਹ ਕਲੇਸ਼ ਪਿਆ ਰਹਿਣਾ ਵੀ ਜਿਹੜੀ ਉਹ ਨਾਗਨੀ ਸੀ ਭਾਈ ਬਚਿੱਤਰ ਸਿੰਘ ਦੀ ਸੱਤ ਤਵੇ ਚੀਰ ਕੇ ਹਾਥੀ ਨੂੰ ਵੱਜੀ ਸੀ ਜਾਂ ਅੱਖ ਨੰਗੀ ਸੀ ਉਹਦੇ ਵਿੱਚ ਨਾਗਨੀ ਵੱਜੀ ਸੀ ਅਸੀਂ ਇਹ ਲੜਦੇ ਰਹੇ ਝਗੜਦੇ ਰਾਂਗੇ ਤੇ ਗੁਰਬਾਣੀ ਦੇ ਗਿਆਨ ਦਾ ਤੀਰ ਨਾ ਮਸ਼ੀਨਰੀ ਦੇ ਵੱਜਣਾ ਤੇ ਨਾ ਸੰਪਰਦਾਈ ਕਿਸੇ ਦੇ ਵੱਜਣਾ ਉਹ ਆਪਣੇ ਆਪ ਦੇ ਉੱਤੇ ਤੇ ਤੀਰ ਵੱਜਾ ਹੀ ਨਾ ਇਹ ਲੜਦੇ ਰਹੇ ਵੀ ਬਚਿੱਤਰ ਸਿੰਘ ਨੇ ਅੱਖ ਚ ਮਾਰਿਆ ਸੀ ਕਿ ਸਿਰ ਚ ਮਾਰਿਆ ਸੀ ਇਹ ਕਲੇਸ਼ ਪੈਂਦਾ ਰਹਿਣਾ ਤੇ ਸਭ ਨਾਲੋਂ ਵੱਡੀ ਜ਼ਰੂਰੀ ਗੱਲ ਸੀ ਮਨ ਤੇ ਕੰਮ ਕਰਨਾ ਹਰ ਵੇਲੇ ਈਮੋਸ਼ਨ ਪਿਆਰ ਦਾ ਭਰ ਕੇ ਰੱਖਣਾ ਸਾਡੇ ਬ੍ਰੇਨ ਦੀ ਸਭ ਤੋਂ ਵਧੀਆ ਦਵਾਈ ਹੈ ਪਿਆਰ ਦਾ ਭਰਿਆ ਹੋਇਆ ਰਵੇ ਪਿਆਰ ਹੋਵੇ ਅੰਦਰ ਰਿਲੈਕਸ ਰਹਿਣਾ ਖੁਸ਼ ਰਹਿਣਾ ਹੁਣ ਮੈਂ ਬਚਪਨ ਤੋਂ ਸੰਗੀਤ ਕੀਤੀ ਹੋਣ ਕਰਕੇ ਮਾਪ ਪੁਰਖਾਂ ਦੀ ਪਿਆਰ ਉੱਥੋਂ ਵੀ ਸਿੱਖਿਆ ਫਿਰ ਕਲਗੀਧਰ ਦਸ਼ਮੇਸ਼ਪਾਲ ਪਾਸ਼ਾ ਨਾਲ ਪਿਆਰ ਹੋਣ ਕਰਕੇ ਇੰਨੇ ਸਾਲ ਅੰਮਰ ਸ਼ਿਕਾਇਆ ਥੱਕਿਆ ਹੀ ਨਹੀਂ ਮੈਂ ਮਿਹਨਤ ਕੀਤੀ ਪਿਆਰ ਵਿੱਚ ਹੀ ਕਰੀ ਗਿਆ ਸਾਰਾ ਕੁਝ ਉਸ ਤੋਂ ਬਾਅਦ ਇਹ ਸਮਝ ਆਇਆ ਵੀ ਪਿਆਰ ਦਾ ਈਮੋਸ਼ਨ ਜਿਹੜਾ ਹੈ ਮੇਰੇ ਆਪਣੇ ਲਈ ਬੜਾ ਚੰਗਾ ਹੈ ਤੇ ਮੇਰੇ ਜਿਹੜੇ ਚਾਉਣ ਵਾਲੇ ਨੇ ਸੰਗਤ ਜਿਹੜੇ ਸਾਨੂੰ ਸੁਣਦੇ ਨੇ ਉਹਦੇ ਲਈ ਵੀ ਸਭ ਤੋਂ ਚੰਗੀ ਦਵਾਈ ਹੈ ਆ ਗਰੁੱਪ ਚ ਚਲੇ ਜੋ ਦੂਜੇ ਗਰੁੱਪ ਚ ਚਲੇ ਜੋ ਤੀਜੇ ਗਰੁੱਪ ਚ ਚਲੇ ਜੋ ਮੈਨੂੰ ਲੱਗਦਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਗਰੁੱਪਾਂ 'ਚ ਹੀ ਜਾ ਕੇ ਵੇਖਿਆ ਜਿੰਨੇ ਗਰੁੱਪ ਨੇ ਸਿੱਖਾਂ ਦੇ ਵਿੱਚ ਸਾਰੇ ਗਰੁੱਪਾਂ ਵਿੱਚ ਜਾ ਕੇ ਵੇਖਿਆ ਤੇ ਇਹ ਵੀ ਮੈਂ ਨੋਟ ਕੀਤਾ ਚੰਗੇ ਤੋਂ ਚੰਗੇ ਬੰਦੇ ਵੀ ਗਰੁੱਪਾਂ 'ਚ ਹੈਗੇ ਆ ਤੇ ਮਾੜੇ ਤੋਂ ਮਾੜੇ ਬੰਦੇ ਵੀ ਗਰੁੱਪਾਂ 'ਚ ਕਿਸੇ ਗਰੁੱਪ ਨੂੰ ਤੁਸੀਂ ਤਾਂ ਜੁਆਇਨ ਕਰਦੇ ਹੋ ਕਿ ਮੈਂ ਚੰਗਾ ਇਨਸਾਨ ਬਣਾ ਉਹ ਚੰਗਾ ਬਣ ਜਾਂਦਾ ਪਰ ਕਈ ਕਿਸੇ ਗਰੁੱਪ ਚ ਇਸ ਲਈ ਜਾਂਦੇ ਨੇ ਕਿ ਮੈਂ ਆਪਣੀ ਈਗੋ ਨੂੰ ਪੱਠੇ ਪਾਉਣੇ ਨੇ ਮੈਂ ਫਲਾਣਿਆਂ ਨਾਲ ਜੁੜਿਆ ਹੋਇਆ ਉਹਨਾਂ ਬੰਦਿਆਂ ਦਾ ਭਲਾ ਨਹੀਂ ਕਦੇ ਹੋ ਸਕਦਾ ਸੋ ਸੁਧਰਨ ਵਾਲੇ ਬੰਦੇ ਕਿਸੇ ਵੀ ਸੰਪਰਦਾਚ ਕਿਸੇ ਵੀ ਜਥੇਬੰਦੀ ਚ ਜਾ ਕੇ ਸੁਧਰ ਜਾਂਦੇ ਨੇ ਸਬਰ ਜਾਂਦੇ ਨੇ ਆਪਣੇ ਆਪ ਨੂੰ ਚੰਗਾ ਇਨਸਾਨ ਬਣਾ ਲੈਂਦੇ ਨੇ ਸੋ ਇਸ ਕਰਕੇ ਮੇਰੇ ਮਨ ਵਿੱਚ ਵੀ ਇਹ ਫੁਰਨਾ ਆਇਆ ਵੀ ਇਹ ਪਿਆਰ ਦਾ ਇਮੋਸ਼ਨ ਇਹਨਾਂ ਦੇ ਬ੍ਰੇਨ ਨੂੰ ਸ਼ਾਂਤ ਕਰਦਾ ਹੈ ਸਾਈਕੋਲੋਜੀ ਨੂੰ ਸਮਝਣ ਕਰਕੇ ਇਹ ਮੇਰਾ ਵਿਸ਼ਾ ਜਿਆਦਾ ਉਹ ਬੰਦੇ ਸਮਝ ਸਕਦੇ ਆ ਜਿਨ੍ਹਾਂ ਨੇ ਕੈਂਪ ਕੀਤਾ ਵੀ ਕੈਂਪ ਦੇ ਵਿੱਚ ਜਿਹੜਾ ਇੱਕ ਉਹ ਆਨੰਦ ਆਉਂਦਾ ਨਾ ਮਨ ਸ਼ਾਂਤ ਹੁੰਦਾ ਜਦੋਂ ਉਹ ਪਿਆਰ ਦਾ ਮਨ ਭਰਿਆ ਹੋਇਆ ਹੁੰਦਾ ਤੇ ਮਨ ਵਿੱਚ ਆਇਆ ਕਿਉਂ ਨਾ ਇਹ ਪਿਆਰ ਸਭ ਦੇ ਦਿਮਾਗ ਵਿੱਚ ਜਾਵੇ ਸਾਰਿਆਂ ਦੇ ਅੰਦਰ ਇਹ ਗੱਲ ਚਲੀ ਜਾਏ ਇਹ ਫੁਰਨਾ ਮਨ ਵਿੱਚ ਆਇਆ ਚਲੋ ਫਿਰ ਆ ਪਿੱਛੇ ਮਹੀਨਾ ਕਾ ਪ੍ਰੋਗਰਾਮ ਵੀ ਕੀਤੇ ਉਹਨੇ ਨੂੰ ਜਥੇਦਾਰਾਂ ਵਾਲਾ ਇਹਨਾਂ ਦਾ ਬਦਲੇ ਗਏ ਇਹ ਜਥੇਦਾਰ ਨਵੇਂ ਆਏ ਗੁਲਦੀਪ ਸਿੰਘ ਜੀ ਸਿੰਘ ਸਾਹਿਬ ਗਿਆਨੀ ਗੁਲਦੀਪ ਸਿੰਘ ਗੜਗੱਜ ਇਹਨਾਂ ਨੇ ਜਦੋਂ মিডিਏ 'ਚ ਬੋਲਿਆ ਕਿ ਪ੍ਰਚਾਰਕ ਪ੍ਰਚਾਰ ਕਰਨ ਇਕੱਠੇ ਹੋ ਕੇ ਭਾਈ ਰਣਜੀਤ ਸਿੰਘ ਵੀ ਕਰਨ ਸਾਡੀ ਰੀਝ ਹੈ ਮੇਰੇ ਅੰਦਰ ਇਹ ਖਿਆਲ ਆਇਆ ਵੀ ਜਿਹੜੀ ਗੱਲ ਅਸੀਂ ਥੋੜੇ ਬੰਦਿਆਂ ਚ ਕਰਦੇ ਆ ਇਹਦੇ ਦੋ ਫਾਇਦੇ ਹੋਣਗੇ ਵੱਡੇ ਇੱਕ ਸਾਈਕੋਲੋਜੀ ਦੀ ਗੱਲ ਪਿਆਰ ਦਾ ਭਾਵ ਜਾਗੇਗਾ ਤੇ ਹਰ ਬੰਦੇ ਦਾ ਮਨ ਸ਼ਾਂਤ ਹੋਵੇਗਾ ਅਸੀਂ ਲੋਕਾਂ ਨੂੰ ਨਫ਼ਰਤ ਕੱਢਣ ਲਈ ਆਪਣੇ ਅੰਦਰੋਂ ਜੈਲਸ ਕੱਢਣ ਲਈ ਬਦਲੇ ਕੱਢਣ ਲਈ ਪ੍ਰੇਰ ਸਕਦੇ ਆ ਸਾਈਕੋਲੋਜੀ ਤੇ ਕੰਮ ਕਰਕੇ ਡਿਪਰੈਸ਼ਨ ਚੋਂ ਜਿਹੜੇ ਆਉਣ ਵਾਲੇ ਸਮੇਂ ਚ ਪੰਜਾਬੀਆਂ ਨੇ ਜਾਣਾ ਕੱਢ ਸਕਦੇ ਆ ਇੱਕ ਤੇ ਇਹ ਫਾਇਦਾ ਹੋਏਗਾ ਜੋ ਮਨ ਦੀ ਗੱਲ ਮੈਂ ਸਮਝੀਆਂ ਇੱਕ ਤੇ ਉਹ ਲੋਕਾਂ ਤੱਕ ਚਲੀ ਜਾਏਗੀ ਨੰਬਰ 2 ਤੇ ਕਲਗੀਧਰ ਪਾਤਸ਼ਾਹ ਜੀ ਨੂੰ ਪਿਆਰ ਦਾ ਉਹ ਭਾਵ ਪੈਦਾ ਤੇ ਪਿਆਰ ਦਾ ਕਰਨਾ ਤੇ ਕਿਉਂ ਨਾ ਕਲਗੀਧਰ ਪਾਤਸ਼ਾਹ ਜੀ ਦੇ ਭਾਵ ਪਿਆਰ ਦਾ ਉਹਨਾਂ ਦੇ ਅੰਦਰ ਭਰਦਿਆਂ ਜਿਸ ਕਰਕੇ ਸਿੱਖੀ ਦਾ ਵੀ ਵਾਧਾ ਹੋ ਜੇ ਕਿਸੇ ਹੋਰ ਦਾ ਨਾਮ ਲਿਖੇ ਕੋਈ ਚਿੱਟਾ ਲਿਖ ਦਵੇ ਕੋਈ ਨਸ਼ਾ ਲਿਖ ਦਵੇ ਕਿਉਂ ਨਾ ਉਹਨਾਂ ਦੀਆਂ ਮੰਨ ਦੀਆਂ ਸਲੈਟਾਂ ਤੇ ਗੁਰੂ ਨਾਨਕ ਲਿਖ ਦਈਏ ਜਾਂ ਕਲਗੀਆਂ ਵਾਲਾ ਲਿਖ ਦਈਏ ਜਾਂ ਧੰਨ ਗੁਰੂ ਗ੍ਰੰਥ ਸਾਹਿਬ ਲਿਖ ਦਈਏ ਕਿਸੇ ਵੀ ਰੂਪ ਦੇ ਵਿੱਚ ਉਹ ਪਿਆਰ ਕਰ ਲਵੇ ਤੇ ਕਲਗੀਆਂ ਵਾਲੇ ਨਾਲ ਜੁੜ ਜਾਏ ਅਜੇ ਸਾਫ਼ ਸਲੈਟਾਂ ਨੇ ਘਰੋਂ ਨਿਕਲਾਂਗੇ ਤੁਰਾਂਗੇ ਜਾਵਾਂਗੇ ਤੇ ਬੱਚਾ ਲੱਗਦਾ ਲੱਗਦਾ ਲੱਗ ਜਾਂਦਾ ਸੀ ਵੀ ਨਕੀਆਂ ਉਹ ਮਨਾਂ ਚ ਲੱਗੇ ਸੀ ਤੇ ਉਹ ਮਨ ਦੀ ਸਲੇਟ ਤੇ ਲਿਖਿਆ ਜਾਵੇ ਤੇ ਕਿੰਨਾ ਚੰਗਾ ਕੰਮ ਹੋ ਸਕਦਾ ਇਹ ਸੋਚ ਕੇ ਕਰੀਏ ਵਾਈ ਗੁਰੂ ਨੇ ਸਾਨੂੰ ਕਨਵਿੰਸਿੰਗ ਪਾਵਰ ਦਿੱਤੀ ਹੈ ਮੈਂ ਜਦੋਂ ਵੀ ਜਾਂਦਾ ਰਿਆਂ ਤਿੰਨ ਤਿੰਨ ਘੰਟੇ ਚਾਰ ਚਾਰ ਘੰਟੇ ਸਾਹ ਰੋਕ ਕੇ ਲੋਕ ਸੁਣਦੇ ਰਹੇ ਅਸੀਂ 10000 50000 20000 ਬੰਦਿਆਂ ਨਾਲ ਉਹ ਕਿੈਸੋ ਇਹੋ ਜਿਹਾ ਕਲੇਸ਼ ਪਿਆ ਉਹ ਉਹਦੇ ਵਿੱਚ ਹੀ ਉਲਝੇ ਪਏ ਆ ਓਨੇਕ ਥਾਂ ਦੇ ਉੱਤੇ ਜਿਵੇਂ ਪਾਣੀ ਇੱਕ ਥਾਂ ਤੇ ਘੁੰਮੀ ਜਾਂਦਾ ਹੁੰਦਾ ਐ ਘੁੰਮੀ ਜਾਂਦਾ ਘੁੰਮੀ ਜਾਂਦਾ ਉੱਥੇ ਕੀ ਸਾਡਾ ਬ੍ਰੇਨ ਘੁੰਮੀ ਜਾਂਦਾ ਤੇ ਜਿਹੜਾ ਰੱਬ ਨੇ ਸਾਨੂੰ ਤਾਕਤ ਦਿੱਤੀ ਹੈ ਜਿਹੜਾ ਗੁਣ ਦਿੱਤਾ ਹੈ ਜਿਹੜਾ ਗੱਲ ਕਰਨ ਦਾ ਢੰਗ ਦਿੱਤਾ ਹੈ ਜਿਹਦੇ ਵਿੱਚ ਗੁਰਬਾਣੀ ਨੂੰ ਵੀ ਸਮਝਿਆ ਜਾ ਸਕਦਾ ਹੈ ਇਨੂੰ ਸੈਂਟੀਫਿਕ ਵੀ ਸਮਝਿਆ ਜਾ ਸਕਦਾ ਹੈ ਵਿਗਿਆਨਕ ਤਰੀਕੇ ਨਾਲ ਵੀ ਜਸਟੀਫਾਈ ਹੋ ਜਾਂਦੀਆਂ ਗੱਲਾਂ ਉਹ ਕਿਉਂ ਨਾ ਫਿਰ ਅਸੀਂ ਪਬਲਿਕ ਦੇ ਵਿੱਚ ਲੈ ਕੇ ਜਾਈਏ ਔਰ ਲੱਖਾਂ ਲੋਕ ਜਿਹੜੀਆਂ ਮਾਮਾ ਉਡੀਕਦੀਆਂ ਵੀ ਕੋਈ ਤਾਂ ਸਾਡੇ ਬਾਰੇ ਸੋਚੇ ਸਾਡੇ ਬੱਚਿਆਂ ਬਾਰੇ ਸੋਚੇ ਤੇ ਮੈਨੂੰ ਵੀ ਲੱਗਦਾ ਵੀ ਜੇ ਉਹਨਾਂ ਬੱਚਿਆਂ ਦੇ ਅੰਦਰ ਨਫ਼ਰਤ ਘਟਾਈ ਜਾਵੇ ਜੈਲਸ ਘਟਾਈ ਜਾਵੇ ਸਾੜਾ ਘਟਾ ਦਈਏ ਉਹਨਾਂ ਨੂੰ ਪਿਆਰ ਸਿਖਾਈਏ ਇੱਕ ਗੁਰਸਿੱਖ ਵੀਰ ਬਣੇ ਗੁਰਸਿੱਖ ਭਰਾ ਬਣੇ ਉਹਦੀਆਂ ਅੱਖਾਂ ਪਿਆਰ ਨਾਲ ਭਰੀਆਂ ਹੋਣ ਉਹਦੇ ਦਿਮਾਗ ਵਿੱਚ ਗੁਰਬਾਣੀ ਦਾ ਗਿਆਨ ਹੋਵੇ ਤੇ ਕਲਗੀਧਰ ਸੱਚੇ ਪਾਤਸ਼ਾਹ ਦੇ ਪ੍ਰਤੀ ਉਹਦੇ ਅੰਦਰ ਇੰਨਾ ਪਿਆਰ ਭਰਿਆ ਹੋਵੇ ਇਹੋ ਜਿਹਾ ਗੁਰਸਿੱਖ ਬਣ ਕੇ ਕੋਈ ਨਿਕਲੇ ਤੇ ਉਹ ਕਿਸੇ ਦਾ ਨੁਕਸਾਨ ਨਹੀਂ ਕਰੇਗਾ ਸਾਡੇ ਸਮਾਜ ਲਈ ਉਹ ਚੰਗਾ ਮਨੁੱਖ ਬਣ ਸਕਦਾ ਚੰਗਾ ਇਨਸਾਨ ਬਣ ਸਕਦਾ ਇਹ ਸੋਚ ਕੇ ਆਪਾਂ ਫੈਸਲਾ ਕੀਤਾ ਵੀ ਸਾਨੂੰ ਜਾਣਾ ਚਾਹੀਦਾ ਹੁਣ ਨਾ ਤਾਂ ਦੁਨੀਆ ਦਾ ਘਟਾ ਹੈ ਪਬਲਿਕ ਬਥੇਰੀ ਪਰਮੇਸ਼ਰ ਦਵਾਰ ਆਉਣ ਵਾਲੇ 8-10 ਹਜ਼ਾਰ ਬੰਦੇ ਦੀ ਰੋਜ਼ ਰੋਟੀ ਬਣਦੀ ਸਾਰਾ ਦਿਨ ਜੇ ਮੈਂ ਉੱਥੇ ਦਰਬਾਰ ਸਾਹਿਬ ਦੇ ਨੇੜੇ ਬੈਠਾ ਰਹਾ ਨਾ ਸਾਰਾ ਦਿਨ ਸੰਗਤ ਮਿਲਦੀ ਰਹੇ ਗੱਲ ਸੰਗਤ ਦੀ ਨਹੀਂ ਗੱਲ ਪੈਸੇ ਦੀ ਨਹੀਂ ਨਿਜੀ ਨਹੀਂ ਜੇ ਨਿਜ ਹੁੰਦਾ ਨਾ ਕੱਲ ਮੇਰੇ ਵਿੱਚ ਨਿਜ ਹੁੰਦਾ ਮੇਰਾ ਆਪਾ ਫਿਰ ਮੈਂ ਇਦਾਂ ਖੜਾ ਨਾ ਹੁੰਦਾ ਵੀ ਲੋਕੀ ਸਵਾਲ ਕਰਨਗੇ ਤੁਸੀਂ ਜੀ ਥੁੱਕ ਕੇ ਚੱਟ ਲਿਆ ਤੁਸੀਂ ਤੇ ਇਦਾਂ ਕਹਿੰਦੇ ਸੀ ਤੁਸੀਂ ਤਾਂ ਆਹ ਬੋਲਿਆ ਸੀ ਤੁਸੀਂ ਤੇ ਆਹ ਬੋਲਿਆ ਸੀ ਉੱਥੇ ਸਵਾਰਥ ਨਹੀਂ ਸੀ ਸੈਲਫਿਸ਼ ਨਹੀਂ ਮੈਂ ਉੱਥੇ ਇੱਕੋ ਚੀਜ਼ ਦਿਮਾਗ 'ਚ ਆ ਰਹੀ ਸੀ ਵੀ ਨਹੀਂ ਇਹਦੇ ਨਾਲ ਗੱਲ ਕਰ ਕਰ ਪਹੁੰਚ ਸਕਦੀ ਹੈ ਗੁਰੂ ਗੋਬਿੰਦ ਸਿੰਘ ਨਾਲ ਕੋਈ ਪਿਆਰ ਕਰ ਲਏਗਾ ਆਪਾਂ ਚੱਲਦੇ ਆ ਇਹ ਮੈਂ ਸੋਚ ਕੇ ਗਿਆ ਉੱਥੇ ਨਿੱਜ ਮੇਰੇ ਨੇੜੇ ਤੇੜੇ ਵੀ ਨਹੀਂ ਸੀ ਮੈਨੂੰ ਪਤਾ ਮੈਂ 20 ਸਾਲ ਪ੍ਰਚਾਰ ਕਰਕੇ ਸੇਤ ਤੇ ਮੇਰੀ ਤੇ ਇਨਾ ਅਸਰ ਕੀਤਾ ਮੈਂ ਆਪਣਾ ਇਲਾਜ ਅਮਰੀਕਾ ਕਰਾਇਆ ਉਥੋਂ ਮੈਂ ਦਵਾਈਆਂ ਲੈਂਦਾ ਰਿਹਾ ਹੁਣ ਤੱਕ ਡਾਕਟਰ ਮੈਨੂੰ ਕਹਿੰਦੇ ਆ ਕਿ ਟਾਈਮ ਟੇਬਲ ਨਾ ਹਿੱਲਣ ਦਿਓ ਰਾਈਟ ਟਾਈਮ ਤੇ ਖਾਓ ਰਾਈਟ ਟਾਈਮ ਤੇ ਸੌਓ ਸੇਤ ਠੀਕ ਰਹੇਗੀ ਮਾਈਂਡ ਵਾਸਤੇ ਮੈਡੀਟੇਸ਼ਨ ਕਰਿਓ ਕਿਤੇ ਓਵਰ ਥਿੰਕਿੰਗ ਨਹੀਂ ਕਰਨੀ ਉਹਨਾ ਵਿਸ਼ਿਆ ਨੂੰ ਸੋਚਦਿਆਂ ਮੈਂ 5 ਸਾਲ 6 ਸਾਲ ਮੈਂ دیਵਾਨ ਨਹੀਂ ਲਾਏ ਐਸੀ ਵਿਧ ਬਣੀ ਸਿਹਤ ਵੀ ਮੈਂ ਠੀਕ ਕਰ ਲਈ ਤੇ ਮਾਈਂਡ ਵੀ ਠੀਕ ਕਰ ਲਿਆ ਬੜਾ ਆਨੰਦ ਬਣਿਆ ਰਿਹਾ ਰਾਈਟ ਟਾਈਮ ਤੇ ਸੌਣਾ ਰਾਈਟ ਟਾਈਮ ਤੇ ਖਾਣਾ ਹੁਣ ਜਦੋਂ دیਵਾਨ ਲਾਉਣ ਦੀ ਗੱਲ ਆਉਣੀ ਏ ਤਾਂ ਮੈਨੂੰ ਪਤਾ ਮੈਂ ਰਾਈਟ ਟਾਈਮ ਤੇ ਖਾ ਨਹੀਂ ਸਕਦਾ ਲੰਬੇ ਲੰਬੇ ਸਫਰ ਸਾਰੀ ਰਾਤ ਸੌਣ ਦਾ ਟਾਈਮ ਵੀ ਅੱਗੇ ਪਿੱਛੇ ਹੋ ਜਾਣਾ ਤੇ ਖਾਣ ਦਾ ਵੀ ਅੱਗੇ ਪਿੱਛੇ ਹੋ ਜਾਣਾ ਪਰ ਮੈਂ ਦਵਾਨ ਚ ਰਾਜਪੁਰੇ ਬੋਲਿਆ ਸੀ 10 ਸਾਲ ਘਟ ਜੀ ਲਾਂਗੇ ਫਿਰ ਕੀ ਹੋ ਜਾਏਗਾ ਮੰਨ ਲਓ ਮੈਂ 60 ਜੀਣਾ ਤਾਂ 50 ਜੀ ਲਾਂਗਾ 70 ਜੀਣਾ ਤਾਂ 60 ਜੀ ਲਾਂਗਾ ਘਟ ਜੀ ਲਵਾਂਗੇ ਪਰ ਜਿਹੜਾ ਮਾਈਂਡ ਸੈਟ ਬਣਦਾ ਹੈ ਪਿਆਰ ਵਾਲੇ ਬੰਦੇ ਦਾ ਭਾਵ ਜਦੋਂ ਪਿਆਰ ਦਾ ਜਾਗਦਾ ਹੈ ਉਹ ਤੇ ਗੱਲ ਹੀ ਕੁਝ ਵੱਖਰੀ ਹੁੰਦੀ ਹੈ ਤੇ ਕਰੀਏ ਚੱਲੋ ਫਿਰ ਕਰਦੇ ਹੁਣ ਇਹਦੇ ਵਿੱਚ ਤੁਸੀਂ ਕਹੀ ਜਾਓ ਹੁਣ ਅਸੀਂ ਤੇ ਜੀ ਇਨਾਂ ਜਥੇਦਾਰਾਂ ਨੂੰ ਹੀ ਨਹੀਂ ਮੰਨਦੇ ਪਰ ਹੁਣ ਉਸ ਵੇਲੇ ਤਾਂ ਮੈਂ ਅਕਾਲ ਤਖਤ ਸਾਹਿਬ ਦੇ ਅੱਗੇ ਖੜਾ ਮੰਨ ਲਓ ਮੈਂ ਸਾਰੀ ਸਿੱਖ ਕੌਮ ਜਿਹਦੇ ਤੇ ਭਾਵਨਾ ਰੱਖਦੀ ਏ ਉਹਦੇ ਅੱਗੇ ਖੜਾ ਹੱਥ ਜੋੜ ਕੇ ਹਰ ਸਿੱਖ ਦੇ ਅੱਗੇ ਖੜਾ ਹਰ ਸਿੱਖ ਦੇ ਜਥੇਦਾਰ ਅੱਗੇ ਨਹੀਂ ਖੜਾ ਹਰ ਸਿੱਖ ਦੇ ਅੱਗੇ ਖੜਾ ਦਰਬਾਰ ਅਕਾਲ ਤਖਤ ਸਾਹਿਬ ਨੂੰ ਸਾਰ ਸਿੱਖ ਮੰਨਦਾ ਤੇ ਮੈਂ ਅਕਾਲ ਤਖਤ ਸਾਹਿਬ ਦੇ ਅੱਗੇ ਖੜਾ ਤੇ ਮੈਂ ਹਰ ਸਿੱਖ ਦੇ ਅੱਗੇ ਮੇਰੀ ਭਾਵਨਾ ਇਹ ਰਹੀ ਹੈ ਸੋ ਤਾਂ ਕਰਕੇ ਮੇਰੀ ਇਹ ਬੇਨਤੀ ਹੈ ਕਿ ਗੁਰੂ ਸਾਹਿਬ ਨੇ ਸਾਨੂੰ ਇਹ ਗੁਣ ਦਿੱਤਾ ਹੈ ਅਸੀਂ ਅੱਗੇ-ਅੱਗੇ ਜਾ ਕੇ ਪ੍ਰਚਾਰ ਕਰੀਏ ਬਾਕੀ ਇਹ ਵੀ ਗੱਲ ਹੁੰਦੀ ਹੈ ਮੈਂ ਨਹੀਂ ਤੇਰੇ ਨਾਲ ਵਸਣਾ ਤੇਰੀ ਖਾਂਦੇ ਦੀ ਦਾੜੀ ਹਿਲਦੀ ਹੈ ਜਿੰਨੇ ਇਹ ਸੋਚਣਾ ਹੈ ਉਹਨੇ ਸਾਰੀ ਜ਼ਿੰਦਗੀ ਸੋਚਦੇ ਰਹੇ ਕਈ ਚੀਜ਼ਾਂ ਦਾ ਫਰਕ ਰਹਿ ਜਾਂਦਾ ਜਿਵੇਂ ਮੈਂ ਅੱਗੇ ਐਗਜ਼ੈਂਪਲ ਦਿੱਤੀ ਏ ਇਤਿਹਾਸ ਇਦਾਂ ਨਹੀਂ ਕਿਸੇ ਨੇ ਕਿਤੋਂ ਪੜਿਆ ਕਿਸੇ ਨੇ ਕਿਤੋਂ ਪੜਿਆ ਇਹਦੇ ਬਹਾਨੇ ਅਸੀਂ ਬਣਾਈ ਜਾਈਏ ਇਹ ਵੀ ਗੱਲ ਸਹੀ ਨਹੀਂ ਲੱਗਦੀ ਗੁਰੂ ਸਾਹਿਬ ਦੇ ਪਿਆਰ ਦੀ ਗੱਲ ਕਰੀਏ ਆ ਯੂਪੀ ਦੇ ਵਿੱਚ ਪਤਾ ਲੱਗਾ 3000 ਇਕੱਠਾ ਸਿੱਖ ਇੱਕੇ ਜਗ੍ਹਾ 3000 ਸਿੱਖ ਅਸਾਈ ਬਣਿਆ ਇੱਕੇ ਟਾਈਮ ਤੇ 3000 ਸਿੱਖਾਂ ਨੇ ਧਰਮ ਪਰਿਵਰਤਨ ਕੀਤਾ ਤੇ ਪੰਜਾਬ ਦੇ ਵਿੱਚ ਵੀ ਇਹ ਲਹਿਰ ਜੋਰਾ ਸ਼ੋਰਾ ਨਾਲ ਚੱਲ ਰਹੀ ਆ ਆਪਾਂ ਨੂੰ ਪਤਾ ਤੇ ਕਈ ਵਾਰੀ ਇਕੱਠਾਂ ਨੂੰ ਇਕੱਠ ਘੱਟਦੇ ਆ ਵੇਖਦੀ ਏ ਪਬਲਿਕ ਵੀ ਯਾਰ ਐਨੇ ਲੋਕ ਨੇ ਇੱਧਰ ਨੂੰ ਲੱਗੇ ਨੇ ਆਉ ਆਪਾਂ ਵੀ ਲੱਗੇ ਸੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਏ ਕਿ ਆਪਾਂ ਤਕੜੇ ਹੋਈਏ ਇੱਕ ਮੈਂ ਵੀ ਬੇਨਤੀ ਕੀਤੀ ਸੀ ਸਰਕਾਰਾਂ ਕਹਿੰਦੀਆਂ ਨਸ਼ੇ ਤੇ ਕੰਮ ਕਰਨਾ ਹੈ ਚੰਗੀ ਗੱਲ ਏ ਜੇ ਨਸ਼ਾ ਨਿਕਲ ਜੇ ਪੰਜਾਬ ਚੋਂ ਹੋਰ ਵੀ ਜਥੇਬੰਦੀਆਂ ਬੰਦੇ ਸਾਰੇ ਹੀ ਕਰਦੇ ਆ ਜਿਹੇ ਦਾ ਕਾਲ ਤੱਕ ਸਭ ਵੀ ਕਹਿੰਦੇ ਆ ਵੀ ਅਸੀਂ ਲਹਿਰ ਚਲਾਨੀ ਹੈ ਅਸੀਂ ਵੀ ਕਹੀ ਜਾਂਦੇ ਆ ਵੀ ਅਸੀਂ ਵੀ ਕੋਸ਼ਿਸ਼ ਕਰਾਂਗੇ ਪਰ ਮੇਰੀ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਪ੍ਰਭੂ ਪੰਜਾਬ ਸਰਕਾਰਾਂ ਦਾ ਨਹੀਂ ਪ੍ਰਚਾਰਕਾਂ ਦਾ ਨਹੀਂ ਬਾਬਿਆਂ ਦਾ ਨਹੀਂ ਪੰਜਾਬ ਪੰਜਾਬੀਆਂ ਦਾ ਹੈ ਤੇ ਹਰ ਪੰਜਾਬੀ ਦਾ ਫਰਜ਼ ਬਣਦਾ ਹੈ ਕਮਰ ਕੱਸਾ ਕਰੇ ਪੰਜਾਬ ਨੂੰ ਬਚਾਉਣ ਲਈ ਜਿਹੜਾ ਤੁਹਾਡਾ ਭਰਾ ਨਸ਼ਾ ਕਰਦਾ ਇੱਕ ਬੰਦੇ ਤੇ ਤੈਨੂੰ ਪਤਾ ਲੱਗ ਜੇ ਵੀ ਪਿੰਡ ਚ ਮੇਰਾ ਦੋਸਤ ਹੈ ਉਹਦੇ ਲਈ ਤੂੰ ਕਿਵੇਂ ਮਰਜ਼ੀ ਕਰ ਕੋਈ ਦਵਾਈ ਦਾ ਪ੍ਰਬੰਧ ਕਰ ਕੁਛ ਕਰ ਉਹਨੂੰ ਬਚਾਉਣ ਵਾਸਤੇ ਸਾਰੇ ਹੀ ਕੰਮ ਕਰ ਕੱਸੇ ਕਰੋ ਜੇ ਤੁਸੀਂ ਗੁਰਸਿੱਖੀ ਨਾਲ ਜੁੜ ਕੇ ਸੁਧਰ ਸਕਦੇ ਹੋ ਨਾ ਐਸੇ ਵੇਲੇ 40 ਲੱਖ ਮੰਨ ਲਓ 40 ਲੱਖ ਅਮਰਤ ਧਾਰੀ ਸਿੱਖ ਹੈ ਸਿੰਘ 40 ਲੱਖ ਹੈ ਤੇ ਜੇ ਇੱਕ ਇੱਕ ਨੂੰ ਵੀ ਅਮਰਤ ਛਕਾਈਏ ਸਾਲ ਵਿੱਚ ਤੇ 80 ਲੱਖ ਹੋ ਜਾਣਗੇ ਇੱਕ ਸਾਲ ਤੇ ਅਗਲੇ ਸਾਲ ਇੱਕ ਇੱਕ ਨੂੰ ਹੋਰ ਛਕਾਵਾਂਗੇ ਤੇ ਆਪੇ ਕਿਤੇ ਦੀ ਕਿਤੇ ਗੱਲ ਪਹੁੰਚ ਜਾਏਗੀ ਪਰ ਇਸ ਬਾਕੀਆਂ ਤੇ ਨਾ ਛੱਡੋ ਫਲਾਣਾ ਪ੍ਰਚਾਰ ਕਰੇਗਾ ਫਲਾਣਾ ਕਰੇਗਾ ਅਸੀਂ ਜਿੰਨੇ ਜੋਗੇ ਹੈਗੀਆਂ ਕਰ ਲਾਂਗੇ ਪਰ ਮੇਰੀ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਵੀ ਸਾਰੇ ਤਕੜੇ ਹੋ ਕੇ ਕਰੋ ਇੱਕ ਮੈਂ ਹੋਰ ਆਪਣੇ ਪਿਆਰ ਵਾਲਿਆਂ ਨੂੰ ਵੀ ਬੇਨਤੀ ਕਰਦਾ ਜਿਹੜੇ ਸਪੋਰਟਰ ਹੁੰਦੇ ਐ ਵੀ ਤੁਸੀਂ ਆਪਣੇ ਹਿਸਾਬ ਨਾਲ ਆਈਡੀ ਇਹਨਾਂ ਲਾਇਆ ਕਰੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਿਹੜੀ ਗੱਲ ਕਹੀ ਹੈ ਉਹਨੂੰ ਸਮਝੋ ਭਾਈ ਸਾਹਿਬ ਆ ਕਹਿਣਾ ਚਾਹੁੰਦੇ ਆ ਭਾਈ ਸਾਹਿਬ ਆ ਉਹਨਾਂ ਦੇ ਮਨ ਤੁਹਾਨੂੰ ਮੇਰੇ ਮਨ ਚ ਕੀ ਆਇਆ ਤੁਹਾਨੂੰ ਕੀ ਪਤਾ ਮੈਂ ਮੇਰੇ ਅੰਦਰ ਦਾ ਜਗਤ ਕੀ ਹੈ ਮੇਰੇ ਅੰਦਰ ਕੀ ਚੱਲ ਰਿਹਾ ਇਮੋਸ਼ਨਲ ਵਰਲਡ ਮੇਰਾ ਕੀ ਹੈ ਤੁਹਾਨੂੰ ਕੀ ਪਤਾ ਅਸੀਂ ਆਪਣੇ ਕੋਲੋਂ ਅੰਦਾਜ਼ੇ ਲਾਉਂਦੇ ਰਹਿੰਦੇ ਤਾਂ ਕਰਕੇ ਮੇਰੀ ਬੇਨਤੀ ਹੈ कि सारे जने अपने मन ते, ते काम करिए मन ठीक कर लिया ना तू किस संप्रदाय ਵਿੱਚ ਜਾ ਕੇ ਜੁੜਿਆ ਇਹ ਗੱਲ ਛੱਡ ਬਸ ਤੇਰਾ ਮਨ ਸ਼ਾਂਤ ਰਹੇ ਮਨ ਜੁੜਿਆ ਰਹੇ ਮਨ ਲੱਗਿਆ ਰਹੇ ਅਨੰਦ ਬਣਿਆ ਰਹੇ ਇਹ ਬੜਾ ਜ਼ਰੂਰੀ ਹੈ ਟਿਕਿਆ ਰਹੇਗਾ ਮਨ ਤੇ ਖੁਸ਼ ਰਹੋਗੇ ਸੁખી ਰਹੋਗੇ ਨਜ਼ਾਰੇ ਚ ਰਹੋਗੇ ਮਨ ਤੇ ਕੰਮ ਕਰੋ ਭਰੇ ਭਰੇ ਰਹੋ ਪਿਆਰ ਦੇ ਨਾਲ ਅੰਦਰੋਂ ਤੁਸੀਂ ਭਰੇ ਭਰੇ ਰਹੋ ਆਉਣ ਵਾਲੇ ਸਮੇਂ 'ਚ ਡਿਪਰੈਸ਼ਨ ਵੇਖੋ ਕਿੰਨਾ ਹੋ ਰਿਹਾ ਸਟ੍ਰੈਸ ਕਿੰਨੀ ਪੈ ਰਹੀ ਹੈ ਲੋਕ ਦੁਖੀ ਕਿੰਨੇ ਨੇ ਤੇ ਆਪਾਂ ਆਪਣੀ ਸਾਈਕੋਲੋਜੀ ਦੀ ਗੱਲ ਜਿਹੜੀ ਹੈ ਨਾ ਸਾਈਕੋਲੋਜਿਸਟ ਕੋਲ ਜਾਈਏ ਕਿ ਅਗਲਾ ਕਿੰਨੇ ਕਿੰਨੇ ਪੈਸੇ ਇੱਕ ਇੱਕ ਸੈਸ਼ਨ ਦੇ ਲੈਂਦਾ ਤੇ ਅਸੀਂ ਕਈ ਵਾਰੀ ਸਾਈਕੋਲੋਜਿਸਤ ਵਾਲੀ ਗੱਲ ਸੰਗਤ ਵਿੱਚ ਸਟੇਜ ਦੇ ਉੱਤੇ ਦੱਸੀਦੀ ਹੈ ਵੀ ਆਹ ਇਮੋਸ਼ਨ ਰੱਖੋ ਆਪ ਭਾਵ ਮਨ ਵਿੱਚ ਪੈਦਾ ਕਰਕੇ ਰੱਖੋ ਸੁਖੀ ਰਹੋਗੇ ਸ਼ਾਂਤ ਰਹੋਗੇ ਖੁਸ਼ ਰਹੋਗੇ ਤਾਂ ਕਰਕੇ ਆਪ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਮਨ ਤੇ ਆਪਾਂ ਕੰਮ ਕਰੀਏ ਤੇ ਪਿਆਰ ਦਾ ਮਨ ਪਰ ਕੇ ਜੇ ਹੁਣ ਮਨ ਤੇ ਕੰਮ ਕਰਨਾ ਹੈ ਤੇ ਮਨ ਨੂੰ ਸਾਡੇ ਆਪਣੇ ਆਪ ਨੂੰ ਪਿਆਰ ਦਾ ਈਮੋਸ਼ਨ ਬਹੁਤ ਜ਼ਰੂਰੀ ਚਾਹੀਦਾ ਤੇ ਉਹ ਫਿਰ ਇਹਦੇ ਨਾਲ ਵਧੀਆ ਕੀ ਹੈ ਵੀ ਸਾਡਾ ਪਿਆਰ ਕਲਗੀਆਂ ਵਾਲਾ ਹੋਵੇ ਸਾਡੀ ਮਨ ਦੀ ਸਲੇਟ ਤੇ ਗੁਰੂ ਗੋਬਿੰਦ ਸਿੰਘ ਲਿਖਿਆ ਹੋਵੇ ਕਿੰਨਾ ਚੰਗਾ ਹੋ ਸਕਦਾ ਸਾਡੇ ਲਈ ਬਾਕੀ ਬਾਹਰ ਲੀਆਂ ਗੱਲਾਂ ਮੈਨੂੰ ਲੱਗਦਾ ਮੈਂ ਇੱਕ ਗਰੁੱਪ ਨਾਲ ਜੁੜ ਗਿਆ ਦੂਜਾ ਗਰੁੱਪ ਮੇਰੇ ਵਿਰੁੱਧ ਹੋ ਗਿਆ ਦੂਜੇ ਢੜੇ ਨਾਲ ਜੁੜ ਗਿਆ ਦੂਜਾ ਢੜਾ ਮੇਰੇ ਵਿਰੁੱਧ ਹੋ ਗਿਆ ਐਸ ਢੜੇ ਨਾਲ ਜੁੜਦਾ ਦੂਜਾ ਢੜਾ ਉਲਟ ਹੋ ਜਾਂਦਾ ਐਦਾਂ ਹੀ ਕੰਮ ਚੱਲੀ ਜਾਂਦਾ ਅਸੀਂ ਢੜਿਆਂ ਨੂੰ ਛੱਡ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਵੱਡਾ ਰੱਖੀਏ ਆਪਣੀ ਜ਼ਿੰਦਗੀ ਦੇ ਵਿੱਚ ਸਿਰ ਮੌਰ ਰੱਖੀਏ ਬਾਕੀ ਠੀਕ ਐ ਜਥੇਬੰਦੀ ਕਿਸੇ ਨਾ ਕਿਸੇ ਗੇਟ ਰਾਈਂ ਤੇ ਵੜਨਾ ਹੀ ਐ ਤੁਸੀਂ ਕਿਸੇ ਜਥੇਬੰਦੀ ਚੋਂ ਆਓ ਤੁਸੀਂ ਕਿਸੇ ਗਰੁੱਪ ਦੇ ਵਿੱਚ ਆ ਕੇ ਫਿਰ ਅੱਗੇ ਤੁਸੀਂ ਆਪਣੇ ਆਪ ਨੂੰ ਵੱਡਾ ਕਰੋ ਉਹ ਹੈ ਕਿ ਮੈਂ ਇੱਕ ਸਿੱਖ ਹਾਂ ਮੈਂ ਸਿੰਘ ਬਣ ਗਿਆ ਹੁਣ ਮੈਂ ਗੁਰੂ ਦਾ ਸਿੱਖ ਹਾਂ ਤੇ ਆਪਣੇ ਮਨ ਤੇ ਮੈਂ ਕੰਮ ਕਰਨ ਲਈ ਮੈਂ ਸਬਰਨ ਲਈ ਇਸ ਵਿੱਚ ਗਰੁੱਪ ਚ ਆਇਆ ਮੈਂ ਸਿੱਖਾਂ ਚ ਵੜਿਆ ਮੈਂ ਅਮਰ ਸ਼ਕ ਹੈ ਮੈਂ ਸਬਰਨ ਲੱਗਿਆ ਮੈਂ ਆਪਣੇ ਆਪ ਨੂੰ ਸਵਾਰਨ ਲਈ ਆਇਆ ਇਹਦੇ ਤੇ ਕੰਮ ਕਰੀਏ ਸਾਡਾ ਨਾ ਗਰੁੱਪਾਂ ਦਾ ਇੰਨਾ ਝਗੜਾ ਮੈਂ ਵੇਖਿਆ ਐ ਇੱਧਰ ਨਿੱਕੀ ਨਿੱਕੀ ਗੱਲ ਇੱਕ ਦੂਜੇ ਦੀ ਉਹ ਐ ਕਹਿੰਦੇ ਨੇ ਦੂਜਾ ਕਹਿੰਦਾ ਤੀਜਾ ਕਹਿੰਦਾ ਅਸੀਂ ਇਹਦੇ ਨਾਲੋਂ ਆਪਣੇ ਮਨ ਦੇ ਵਿੱਚ ਸੋਚੀਏ ਵੀ ਮੇਰਾ ਮਨ ਕੀ ਕਹਿੰਦਾ ਮੇਰੇ ਮਨ ਤੇ ਕੀ ਅਸਰ ਹੋ ਰਿਹਾ ਮਨ ਹੀ ਨਾਲ ਝਗੜਾ ਮਨ ਹੀ ਨਾਲ ਸੱਥ ਮਨ ਹੀ ਮੰਜ ਸਮਾਏ ਇੱਕ ਦੂਜੇ ਨਾਲ ਝਗੜਦੇ ਰਹੇ ਆਪਣੇ ਮਨ ਨਾਲ ਤੇ ਕਿਸੇ ਨੇ ਝਗੜਾ ਕੀਤਾ ਹੀ ਨਹੀਂ ਵੇਦਕ ਤੇ ਬਥੇਰੇ ਪੜ ਲਏ ਕਦੇ ਆਪਣੇ ਆਪ ਨੂੰ ਪੜਿਆ ਹੀ ਨਹੀਂ ਮੰਦਰ ਮਸੀਤੀ ਭਜ ਭਜ ਵੜਦਾ ਕਦੇ ਆਪਣੇ ਅੰਦਰ ਤੂੰ ਵੜਿਆ ਹੀ ਨਹੀਂ ਸੋ ਆਪਣੇ ਅੰਦਰ ਵੜਨਾ ਸਿੱਖੀਏ ਆਪਣੇ ਮਨ ਤੇ ਕੰਮ ਕਰੀਏ ਸੋ ਬਾਕੀ ਠੀਕ ਐ ਜਿਵੇਂ ਕੋਈ ਬੰਦਾ ਜਿਸ ਸੰਪਰਦਾ ਦੇ ਵਿੱਚ ਆ ਰਿਹਾ ਕਿਸੇ ਗੇਟ ਰਾਹੀਂ ਵੱੜ ਰਿਹਾ ਪਰ ਮੁੜ ਕੇ ਤੁਸੀਂ ਨਾ ਦਿਲ ਦਿਮਾਗ ਆਪਣਾ ਵੱਡਾ ਕਰ ਲਓ ਪੰਥਕ ਬਣੇ ਰਹੋ ਤੇ ਪਿਆਰ ਦੇ ਭਰੇ ਰਹੋ ਨਫ਼ਰਤ ਨਾ ਕਰੋ ਵੈਰ ਨਾ ਕਰੋ ਹਟ ਨਾ ਕਰੋ ਬਿਰਤੀ ਜਿਹੜੀ ਆਪਣੀ ਸ਼ਾਂਤ ਰੱਖੋ ਗੁਰਸਿੱਖ ਪਿਆਰੇ ਜਿਹੜੇ ਹੁੰਦੇ ਸੀ ਨਾ ਉਦਾਂ ਦੇ ਬਣੋ ਵੀ ਗੁਰਮਖ ਗੁਰਸਿੱਖ ਪਿਆਰਾ ਰੰਗਿਆ ਹੋਇਆ ਸ਼ਾਂਤ ਮਨ ਵਾਲਾ ਭਰੀਆਂ ਅੱਖਾਂ ਵਾਲਾ ਰਸਕ ਬੈਰਾਗੀ ਜਿੰਨੂੰ ਕਹਿੰਦੇ ਆ ਪੂਰਬ ਕਰਮ ਅੰਕੁਰ ਜਪ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗ ਰਸਕ ਬੈਰਾਗੀ ਰੂਹ ਬਣਿਆ ਰਹੇ ਗੁਰਬਾਣੀ ਨਾਲ ਜੁੜਿਆ ਰਹੇ ਤੈਨੂੰ ਜਿਵੇਂ ਰਸ ਆਉਂਦਾ ਪਾਠ ਕਰ ਜਿਵੇਂ ਰਸ ਆਉਂਦਾ ਬਾਣੀ ਪੜ ਜਿਵੇਂ ਰਸ ਆਉਂਦਾ ਸਿਮਰਨ ਕਰ ਪਰ ਆਪਣੇ ਆਪ ਦੇ ਵਿੱਚ ਭਰਿਆ ਭਰਿਆ ਰਹਿਣਾ ਸਾਡਾ ਬਹੁਤ ਜ਼ਰੂਰੀ ਹੈ ਨਹੀਂ ਤੇ ਬਾਹਰ ਹੀ ਕਲੇਸ਼ ਪਾਈ ਰੱਖਦੇ ਆ ساری ਜ਼ਿੰਦਗੀ ਇਹਦੇ ਵਿੱਚੋਂ ਕੁਝ ਨਹੀਂ ਲੱਭਦਾ ਕੁਝ ਨਹੀਂ ਲੱਭਿਆ ਸਾਰਾ ਕੁਝ ਜ਼ਿੰਦਗੀ ਚ ਕਰਕੇ ਵੇਖਿਆ ਸੋ ਜਿੱਥੇ ਜੁੜੇ ਹੋਣਾ ਤੁਸੀਂ ਆਪਣੇ ਆਪ ਨੂੰ ਸਵਾਰਨ ਲਈ ਜੁੜੇ ਹੋ ਜਿੱਥੇ ਵੀ ਜੁੜੇ ਹੋ ਮੈਂ ਆਪਣੇ ਆਪ ਨੂੰ ਸਵਾਰਨ ਲਈ ਇਸ ਲਾਈਨ 'ਚ ਆਇਆ ਮੇਰੇ ਮਨ ਵਿੱਚ ਕਿੰਨਾ ਫਰਕ ਪਿਆ ਮੇਰਾ ਮਨ ਭਰਿਆ ਭਰਿਆ ਹੈ ਜਾਨੀ ਇਹ ਵੇਖਿਓ ਇਹ ਜ਼ਰੂਰੀ ਬੇਨਤੀ ਹੈ ਸੋ ਨਹੀਂ ਤੇ ਜ਼ਿੰਦਗੀ ਬੜੀ ਸੋਹਣੀ ਚੱਲ ਰਹੀ ਸੀ ਆ 6 ਸਾਲ ਲੰਘ ਗਏ ਅਗਲੀ ਵੀ ਲੰਘ ਜਾਣੀ ਸੀ ਮੇਰੇ ਪਿਆਰਿਆਂ ਦੇ ਜਿਹੜੇ ਮੈਨੂੰ ਪਿਆਰ ਕਰਨ ਵਾਲੇ ਸੀ ਉਹਨਾਂ ਦੇ ਮੋਢਿਆਂ ਦੇ ਉੱਤੇ ਉਹਨਾਂ ਨੇ ਦੁਨੀਆ ਕਮਾਈ ਏ ਸਾਨੂੰ ਮੋਢਿਆਂ ਤੇ ਚੁੱਕ ਕੇ ਉਹਨਾਂ ਨੇ ਚਲਾਈ ਜਾਣਾ ਸੀ ਸਾਰਾ ਕੁਝ ਪਰ ਇਹ ਮਨ ਵਿੱਚ ਇੱਕ ਪਿਆਰ ਲੈ ਕੇ ਕਲਗੀਆਂ ਵਾਲੇ ਦਾ ਤੇ ਦਰਦ ਲੈ ਕੇ ਮੈਂ ਆਇਆ ਮੈਂ ਕਾਲ ਤੱਕ ਸਹਿਜ ਗਿਆ ਮੈਂ ਖੜਾ ਹੋਇਆ ਮੈਂ ਇਦਾਂ ਹੱਥ ਜੋੜ ਕੇ ਸਭ ਕੁਝ ਆਪਣੀ ਝੋਲੀ 'ਚ ਪਵਾਇਆ ਜੋ ਵੀ ਕਹਿ ਦੇਣਗੇ ਸਭ ਮੰਨ ਲਾਣਾ ਸਿਰਫ ਇਸ ਲਈ ਕਿ ਗੁਰੂ ਗੋਬਿੰਦ ਸਿੰਘ ਜੀ ਮੈਂ ਤੁਹਾਡੇ ਨਾਲ ਪਿਆਰ ਕਰਦਾ ਤੇ ਤੁਸੀਂ ਕਹਿਣਾ ਐਨੇ ਪੰਜਾਬੀ ਸੀ ਪੰਜਾਬ ਵਿੱਚ ਕਿੰਨੇ ਇਹ ਜੁੜ ਸਕਦੇ ਸੀ ਤੂੰ ਜੋੜੇ ਨਹੀਂ ਤੂੰ ਕੋਸ਼ਿਸ਼ ਨਹੀਂ ਕੀਤੀ ਬਾਕੀ ਹੁਣ ਤੁਹਾਨੂੰ ਪਰਵਾਨ ਹੈ ਇਹ ਤੁਹਾਡੀ ਮौज ਹੈ ਤੁਹਾਨੂੰ ਨਹੀਂ ਪਰਵਾਨ ਮੇਰਾ ਜਾਣਾ ਇਹ ਵੀ ਤੁਹਾਡੀ ਮौज ਹੈ ਤੁਸੀਂ ਪ੍ਰੋਗਰਾਮ ਹੋਣ ਦੇਣੇ ਹੋਣਗੇ ਤਾਂ ਵੀ ਤੁਹਾਡੀ ਮौज ਹੈ ਨਹੀਂ ਹੋਣ ਦੇਣੇ ਤਾਂ ਵੀ ਤੁਹਾਡੀ ਮौज ਹੈ ਜਿਵੇਂ ਤੁਹਾਨੂੰ ਚੰਗਾ ਲੱਗਦਾ ਮੇਰੇ ਮਨ ਤੇ ਬੋਝ ਨਹੀਂ ਰਹੇਗਾ ਕਿ ਮੈਂ ਯਤਨ ਨਹੀਂ ਕੀਤਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੋਸ਼ਿਸ਼ ਦੀ ਕੀਤੀ ਜਿਵੇਂ ਆਪਾਂ ਸੁਣਾਉਂਦੇ ਰਹਿਣਾ ਨਿੱਕੇ ਹੁੰਦੇ ਵੀ ਜੰਗਲ ਨੂੰ ਲੱਗੀ ਅੱਗ ਤੇ ਚਿੜੀ ਚੁੰਝ ਭਰਦੀ ਐ ਅੱਗ ਤੇ ਪਾ ਦਿੰਦੀ ਐ ਕਿਸੇ ਨੇ ਪੁੱਛਿਆ ਨਹੀਂ ਨਿੱਕੀ ਜੀ ਇਹ ਚਿੜੀਏ ਤੇਰੀ ਨਿੱਕੀ ਜੀ ਚੁੰਝ ਐ ਤੇ ਤੂੰ ਕਿਹੜੀ ਅੱਗ ਬੁਝਾ ਦੇਂਗੀ ਕਹਿਣ ਲੱਗੀ ਅੱਗ ਤੇ ਨਹੀਂ ਬੁਝਣੀ ਮੈਨੂੰ ਪਤਾ ਐ ਕਹਿੰਦੇ ਜਦੋਂ ਤੈਨੂੰ ਪਤਾ ਐ ਅੱਗ ਨਹੀਂ ਬੁਝਣੀ ਤੇ ਕਿਉਂ ਚੁੰਝਾਂ ਭਰ-ਭਰ ਪਾਉਣੀ ਐ ਕਹਿੰਦੇ ਇੱਕ ਦਿਨ ਹਸਾਬ ਕਿਤਾਬ ਹੋਏਗਾ ਅੱਗ ਲਾਉਣ ਵਾਲੇ ਵੀ ਇੱਥੇ ਹੀ ਹੋਣਗੇ ਤੇ ਬੁਝਾਉਣ ਵਾਲੇ ਵੀ ਖੜੇ ਹੋਣਗੇ ਮੇਰਾ ਨਾਂ ਤੇ ਬੁਝਾਉਣ ਵਾਲਿਆਂ ਦੀ ਲਿਸਟ 'ਚ ਆ ਜਾਏਗਾ ਮੈਂ ਘਟ ਤੋਂ ਕੱਟ ਇਹ ਤਾਂ ਕਵਾਂਗਾ ਨਾ ਵੀ ਮੈਂ ਕੋਸ਼ਿਸ਼ ਕੀਤੀ ਸੀ ਮੈਂ ਯਤਨ ਕੀਤਾ ਸੀ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਵੀ ਪੰਜਾਬ ਵਾਸਤੇ ਅਸੀਂ ਕੁਝ ਕਰ ਸਕਦੇ ਸੀ ਮਨਾ ਤੇਰੇ 'ਚ ਥੋੜਾ ਜਿਹਾ ਗੁਣ ਦਿੱਤਾ ਸੀ ਕੁਆਲਿਟੀ ਸੀ ਤੇ ਤੂੰ ਬੈਠਾ ਹੀ ਰਿਹਾ ਤੂੰ ਕਰ ਲੈਣਾ ਸੀ ਲੰਗਰ ਤੇ ਹੋਰ ਵੀ ਬਥੇਰੇ ਚਲਾ ਲੈਂਦੇ ਨੇ ਤੇ ਚਲਾ ਹੀ ਰਹੇ ਨੇ ਗੁਰਦੁਆਰੇ ਵੀ ਚਲਾ ਹੀ ਰਹੇ ਨੇ ਹਸਪੀਟਲ ਵੀ ਚਲਾ ਹੀ ਰਹੇ ਨੇ ਤੇ ਜੇ ਤੈਨੂੰ ਸਟੇਜ ਤੇ ਬੋਲਣ ਦਾ ਕੋਈ ਗੁਣ ਦਿੱਤਾ ਸੀ ਕਿਤੇ ਪੁੱਛਣਗੇ ਵੀ ਤੂੰ ਕਰ ਲੈਂਦਾ ਕੀ ਫਰਕ ਪੈਣਾ ਸੀ ਜੇ ਗੱਲ 'ਚ ਪੱਲਾ ਪਾ ਕੇ ਖੜ ਜਾਂਦਾ ਤੇ ਮੈਂ ਖੜ ਗਿਆ ਹੁਣ ਇਹ ਜੀ ਇਲੈਕਸ਼ਨਾਂ ਦਾ ਟਾਈਮ ਆ ਰਿਹਾ ਹੈ ਇਹ ਜੀ ਪਰਬੰਧ ਮੇਰੀ ਬੇਨਤੀ ਗੁਰਮਖੋ ਇਹ ਆਪਣੇ ਵਿਚਾਰ ਆਪਣੇ ਅੰਦਰ ਰੱਖਿਆ ਕਰੋ ਬਾਕੀ ਆ ਜਿਹੜੀਆਂ ਵੀਡੀਓ ਨੇ ਸਾਹਮਣੇ ਰੱਖਿਆ ਕਰੋ ਇਹ ਵੀ ਫਿਰ ਚੈੱਕ ਕਰਿਓ ਵੀ ਅਸੀਂ ਕਿਹੜੀਆਂ ਪਾਰਟੀਆਂ ਨਾਲ ਜੁੜ ਗਏ ਤੇ ਕਿਦੇ ਹੱਕ 'ਚ ਬੋਲ ਗਏ ਸਾਡੇ ਲਈ ਸਾਰੇ ਇੱਕੋ ਜਿਹੇ ਐ ਅਸੀਂ ਸਭ ਦਾ ਹੀ ਸਤਿਕਾਰ ਕਰਦੇ ਆਂ ਜਿੱਥੇ ਕੋਈ ਗਲਤ ਹੁੰਦਾ ਰਹੇ ਉਹਦੇ ਬਾਰੇ ਅਸੀਂ ਟਿੱਪਣੀ ਨਹੀਂ ਕਰਦੇ ਰਹਿਆ ਚਾਹੇ ਕੋਈ ਪਾਰਟੀ ਹੋਵੇ ਅਸੀਂ ਕਦੇ ਨਾ ਪਾਰਟੀਆਂ ਨਾਲ ਜੁੜੇ ਆਂ ਨਾ ਜੁੜਨਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਕੀਤਾ ਸਵਾ ਵੀ ਚੰਗਾ ਲੱਗਾ ਅਕਾਲ ਤਖਤ ਮਹਾਨ ਹੈ ਉਥੇ ਅੱਗੇ ਜਾ ਕੇ ਚੁਕਿਆ ਤੇ ਮੈਨੂੰ ਬੜਾ ਚੰਗਾ ਲੱਗਾ ਮੈਨੂੰ ਅੰਦਰੋਂ ਸਕੂਨ ਆਇਆ ਮੈਨੂੰ ਨਹੀਂ ਪਤਾ ਤੁਸੀਂ ਕੀ ਸੋਚਦੇ ਹੋ ਪਰ ਮੇਰੇ ਮਨ ਨੂੰ ਬਹੁਤ ਚੰਗਾ ਲੱਗਾ ਹੁਣ ਮੈਂ ਕਰ ਸਕਦਾ ਤੇ ਚੰਗੀ ਗੱਲ ਹੈ ਮੈਂ ਕਰ ਲਵਾਂਗਾ ਨਹੀਂ ਕਰ ਸਕਾਂਗਾ ਤੇ ਆਪਣੇ ਮਨ ਤੇ ਤਾਂ ਕੰਮ ਦਿਨ ਰਾਤ ਕਾਹੀ ਦਿਆਂ ਬੈਠਾਂਗਾ ਹੋਰ ਆਪਣੇ ਆਪ ਨੂੰ ਪੜਾਂਗਾ ਆਪਣਾ ਜੀਵਨ ਤਾਂ ਸਫਲਕਾਰੀ ਲਵਾਂਗਾ ਬਾਹਰ ਸੇਵਾ ਦਾ ਮੌਕਾ ਮਿਲੇਗਾ ਤਾਂ ਵੀ ਜ਼ਿੰਦਗੀ ਸਫਲ ਨਾ ਜਾ ਸਕਾਂਗਾ ਤਾਂ ਆਪਣਾ ਜੀਵਨ ਤਾਂ ਸਫਲ ਕਰਾਂਗੇ ਹੀ ਸੋ ਸਾਰਿਆਂ ਦਾ ਧੰਨਵਾਦ ਇਹ ਮੇਰੀ ਜ਼ਰੂਰੀ ਬੇਨਤੀ ਸੀ ਸਾਰੇ ਵੀਰ ਭੈਣਾ ਇਨੂੰ ਸ਼ੇਅਰ ਕਰਦੇ ਹੋ ਅੱਗੇ ਆਪਣੇ ਆਪਣੇ ਆਈਡੀ ਨਾਲ ਆਇਆ ਕਰੋ ਇਹ ਜ਼ਰੂਰੀ ਬੇਨਤੀ ਹੈ ਆਪਸ ਤੁਸੀਂ ਕਮੈਂਟ ਇੱਕ ਦੂਜੇ ਨੂੰ ਪੋਸਟਾ ਫਿਰ ਇੱਕ ਇਦਾਂ ਦੀ ਪਾਉਂਦਾ ਦੂਜੇ ਇਦਾਂ ਦੀ ਪਾਦਦੇ ਨੇ ਇੱਕ ਦੂਜੇ ਨਾਲ ਕਲੇਸ਼ ਪਾਈ ਰੱਖਦੇ ਆ ਮੈਨੂੰ ਸਿੰਘਾਂ ਨੇ ਦੱਸਿਆ ਵੀ ਤਰ੍ਹਾਂ ਤਰ੍ਹਾਂ ਦੀਆਂ ਕਈ ਪੋਸਟਾਂ ਪਾਉਂਦੇ ਐ ਇਸ ਲਈ ਵੀ ਮੈਂ ਬੇਨਤੀ ਵੀ ਮੈਂ ਆਪ ਹੀ ਕਰਦਿਆਂ ਵੀ ਆਹ ਰੀਜਨ ਬਣਿਆ ਕਾਰਨ ਕੀ ਬਣਿਆ ਆਹ ਬਣਿਆ ਜਿਹੜਾ ਮੈਂ ਤੁਹਾਡੇ ਸਾਹਮਣੇ ਰੱਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ